ਸਿਮਰਨਜੀਤ ਸਿੰਘ ਮਾਨ ਹੋਣਾਂ ਦੀ ਮੋਨੋਪੋਲੀ ਤੋੜ ਦੇਣੀ amritpal ਨੇ ਵੀ ਇਕੱਲਾ ਤੂੰ ਨਹੀਂ ਪੰਥਕ ਲੀਡਰ ਹੈਗਾ, ਤੂੰ ਸਿੱਖ ਰੈਡੀਕਲ ਸੈਂਟੀਮੈਂਟਸ ਨੂੰ ਰਿਪਰੈਜ਼ੈਂਟ ਨਹੀਂ ਕਰਦਾ, ਮੈਂ ਵੀ ਕਰਦਾ।
ਹੂੰ ਹੂੰ ਤੇ ਮੈਂ ਸਿਮਰਨਜੀਤ ਸਿੰਘ ਮਾਨ ਦੀ ਗੱਲ ਕਰਾਂ, ਉਹ ਇੱਥੇ ਫਸਣਗੇ ਨਹੀਂ?
ਬਿਲਕੁਲ ਫਸਣਗੇ।
ਹੂੰ
ਸਿਮਰਨਜੀਤ ਸਿੰਘ ਮਾਨ ਨੇ ਪੋਲੀਟਿਕਸ ਹੀ ਕੀਤੀ ਆ।
ਹੂੰ
ਦੇਖੋ, ਬੰਦੀ ਸਿੰਘਾਂ ਦਾ ਕੋਈ ਮਸਲਾ ਨਹੀਂ ਉਠਾਇਆ ਉਹਨੇ, ਸਿੱਖ ਪੋਲੀਟਿਕਸ ਕੀਤੀ, ਰੈਡੀਕਲ ਪੋਲੀਟਿਕਸ ਕੀਤੀ।
ਹੂੰ
ਦੱਸੋ ਸਿਮਰਨਜੀਤ ਸਿੰਘ ਮਾਨ ਨੇ ਕਿਹੜਾ ਮਸਲਾ ਕਿਹੜੇ ਵੇਲੇ ਚੁੱਕਿਆ, ਕਿਹੜਾ ਧਰਨਾ ਦੇਤਾ, ਕਿਹੜੀ ਐਜੀਟੇਸ਼ਨ ਕਰਤੀ, ਕੀ ਕਰਤਾ ਕੁਛ।
ਹੂੰ
ਕੰਸਟੀਟਿਊਸ਼ਨ ਦੀ ਜਦੋਂ ਮੈਂਬਰ ਪਾਰਲੀਮੈਂਟ ਬਣਿਆ, ਸਹੁੰ ਚੁੱਕਿਆ, ਤਾਂ ਉਹਨੇ ਇਹ ਦਰਖਾਸਤ ਲਾਈ ਵੀ ਮੈਨੂੰ ਪਾਸੇ ਜਿਹੇ ਕਰਕੇ ਚੁਕਾ ਦਿਓ।
ਹੂੰ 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 ਹੂੰ
ਹੈ ਤਾਂ ਇੰਡੀਅਨ ਕੰਸਟੀਟਿਊਸ਼ਨ ਦੀ ਸਹੁੰ ਚੁੱਕੀ ਨਾ। ਤੁਸੀਂ ਦੋਹਰਾ ਕਰੈਕਟਰ ਲੈ ਕੇ ਨਹੀਂ ਲੋਕਾਂ ਦੇ ਵਿੱਚ ਜਾ ਸਕਦੇ, ਲੋਕ ਬੜੇ ਸਿਆਣੇ। ਇੱਕ ਪਾਸੇ ਤੁਸੀਂ ਕਹਿੰਦੇ ਵੀ ਸਾਨੂੰ ਖਾਲਿਸਤਾਨ ਚਾਹੀਦਾ ਜੀ, ਸਾਨੂੰ ਆਹ ਚਾਹੀਦਾ ਜੀ, ਸਿੱਖ ਹੋਮਲੈਂਡ ਚਾਹੀਦਾ ਜੀ, ਸਾਨੂੰ ਇੰਡੀਆ ਤੋਂ ਵੱਖ ਕਰੋ।
ਹੂੰ
ਇੱਕ ਉਸੇ ਇੰਡੀਆ ਦੇ ਕੰਸਟੀਟਿਊਸ਼ਨ ਦੀ ਸਹੁੰ ਚੁੱਕਿਆ ਅਸੀਂ ਮੈਂਬਰ ਪਾਰਲੀਮੈਂਟ ਬਣਦੇ ਹਾਂ ਤੇ ਸਾਰੀਆਂ ਸਹੂਲਤਾਂ ਦਾ ਆਨੰਦ ਮਾਣਦੇ ਹਾਂ।
amritpal ਨੇ ਚੋਣ ਲੜਨ ਦਾ ਐਲਾਨ ਕਰ ਦਿੱਤਾ, ਪਰ ਕੀ ਜਿੱਤ ਪਾਉਣਗੇ?
ਲੋਕਾਂ ਨੇ ਬੜਾ ਸੰਤਾਪ ਭੋਗ ਲਿਆ। ਲੋਕ ਉਹ ਪੋਲੀਟਿਕਸ ਨੂੰ ਸਬਸਕ੍ਰਾਈਬ ਹੀ ਨਹੀਂ ਕਰਨਗੇ ਜਿਹੜੀ ਪੋਲੀਟਿਕਸ ਲੋਕ ਬਲੱਡ ਸ਼ੈਡ ਪਿੱਛੇ ਜਾਂਦੀ ਆ।
ਹੂੰ
ਖਡੂਰ ਸਾਹਿਬ ਦਾ ਵੋਟਰ ਵੀ ਪੰਜਾਬ ਦਾ ਵੋਟਰ ਹੀ ਆ, ਪੰਜਾਬ ਦਾ ਹਿੱਸਾ ਸਿਆਣਾ, ਠੀਕ ਆ।
ਹੂੰ ਹੂੰ
ਥੋੜ੍ਹਾ ਮੋਟਾ ਸੈਂਟੀਮੈਂਟਲ ਹੋ ਜਾਣਗੇ, ਥੋੜ੍ਹੇ ਮੋਟੇ ਭਾਵਨਾ ਦੇ ਵਹਾਅ 'ਚ ਬਹਿ ਜਾਣਗੇ, ਪਰ by and large they will go for peace.
ਹੂੰ ਹੂੰ
ਠੀਕ ਹੈ, ਉਹ ਪੀਸ ਨੂੰ ਚੁਣਨਗੇ। ਇਹ ਨਹੀਂ ਵੀ ਇੱਕ ਬੰਦਾ ਹਥਿਆਰਾਂ ਨੂੰ ਪ੍ਰਮੋਟ ਕਰਦਾ, ਲੜਾਈ ਨੂੰ ਪ੍ਰਮੋਟ ਕਰਦਾ, ਫਲਾਨਾ।
ਹੂੰ ਹੂੰ
ਕਿਹੜੀ ਮਾਂ ਆਪਦਾ ਜਵਾਨ ਪੁੱਤ ਮਰਵਾਉਣਾ ਚਾਹੁੰਦੀ ਆ?
ਹੂੰ ਹੂੰ ਹੂੰ
ਐਸ ਕਰਕੇ ਪੰਜਾਬ ਬੜਾ ਸੰਤਾਪ ਭੋਗ ਚੁੱਕਿਆ। ਮੈਨੂੰ ਜੋ ਲੱਗਦਾ, ਜੋ ਮੇਰੀ ਸਮਝ ਕਹਿੰਦੀ ਆ, ਪੰਜਾਬ ਇਹੋ ਜਿਹੀ ਪੋਲੀਟਿਕਸ ਮਗਰ ਨਹੀਂ ਜਾਊਗਾ।
ਸਤਿ ਸ਼੍ਰੀ ਅਕਾਲ, ਮੈਂ ਹਰਸ਼ਦੀਪ ਕੌਰ, ਤੁਸੀਂ ਦੇਖ ਰਹੇ ਹੋ Punjab Tak. ਇਸ ਵਕਤ ਅਸੀਂ ਬਠਿੰਡਾ 'ਚ ਮੌਜੂਦ ਹਾਂ। ਸਾਡੇ ਨਾਲ ਸੀਨੀਅਰ ਜਰਨਲਿਸਟ ਚੰਦਰ ਪ੍ਰਕਾਸ਼ ਜੀ ਨੇ। 18 ਸਾਲ ਇਹਨਾਂ ਨੇ ਟ੍ਰਿਬਿਊਨ ਅਦਾਰੇ ਦੇ ਨਾਲ ਕੰਮ ਕੀਤਾ, ਪਰ ਅਜੇ ਵੀ ਇਹਨਾਂ ਦੀ ਕਲਮ ਰੁਕੀ ਨਹੀਂ ਹੈ, ਲਗਾਤਾਰ ਇਹ ਲਿਖ ਰਹੇ ਨੇ ਤੇ ਖਾਸ ਗੱਲ ਇਹਨਾਂ ਦੀ ਇਹ ਹੈ ਕਿ ਨਿਡਰ ਤੇ ਬੇਬਾਕ ਹੋ ਕੇ ਲਿਖਦੇ ਨੇ। ਅੱਜ ਅਸੀਂ ਇਹਨਾਂ ਨਾਲ amritpal ਦੇ ਮੁੱਦੇ ਤੇ ਗੱਲਬਾਤ ਕਰਨ ਲਈ ਆਏ ਹਾਂ। amritpal ਨੇ ਐਲਾਨ ਕਰ ਦਿੱਤਾ ਕਿ ਡਿਬਰੂਗੜ੍ਹ ਜੇਲ੍ਹ 'ਚੋਂ ਬੈਠ ਕੇ ਹੀ ਉਹ ਖਡੂਰ ਸਾਹਿਬ ਤੋਂ ਲੋਕ ਸਭਾ ਦੀ ਚੋਣ ਲੜਨਗੇ। ਇਸ ਦਾ ਖਡੂਰ ਸਾਹਿਬ ਦੇ ਬਿਗ ਪਲੇਅਰਸ ਤੇ ਕੀ ਅਸਰ ਪਵੇਗਾ, ਪੰਜਾਬ ਦੀ ਸਿਆਸਤ ਤੇ ਕਿੰਨਾ ਅਸਰ ਪਵੇਗਾ ਤੇ ਇਸ ਦੇ ਮਾਇਨੇ ਕੀ ਨੇ ਤੇ amritpal ਦੇ ਜਿਹੜੇ ਸਮਰਥਕ ਨੇ ਉਹਨਾਂ 'ਚ ਕੀ ਮੈਸੇਜ ਆਏਗਾ, ਇਸ ਬਾਰੇ ਅਸੀਂ ਚੰਦਰ ਪ੍ਰਕਾਸ਼ ਜੀ ਨਾਲ ਗੱਲਬਾਤ ਕਰਾਂਗੇ। ਸਰ, ਸਵਾਗਤ ਹੈ ਤੁਹਾਡਾ Punjab Tak ਤੇ।
ਬਹੁਤ ਮਿਹਰਬਾਨੀ ਜੀ।
ਡਿਬਰੂਗੜ੍ਹ ਜੇਲ੍ਹ ਤੋਂ ਚੋਣ ਲੜਨ ਦਾ ਐਲਾਨ, ਇਸ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਦੇਖੋ ਜੀ, ਇਹਦੀ ਸਭ ਤੋਂ ਵੱਡੀ ਬਿਊਟੀ ਇਸ ਗੱਲ ਦੀ ਇਹ ਹੈ ਕਿ amritpal ਹੋਣਾਂ ਨੂੰ ਵੀ ਇਹ ਸਮਝ ਆ ਗਈ ਵੀ ਬੁਲਟ ਦੇ ਉੱਤੇ ਬੈਲਟ ਚੱਲਦਾ। ਬੈਲਟ ਨਾਲ ਹੀ ਸੱਤਾ ਹਾਸਲ ਕਰਕੇ ਤੁਸੀਂ ਆਪਦਾ ਕੋਈ ਵੀ ਏਜੰਡਾ ਕੈਰੀ ਕਰ ਸਕਦੇ ਹੋ, ਐਗਜ਼ੀਕਿਊਟ ਕਰ ਸਕਦੇ ਹੋ। ਇਹ ਗੱਲ ਇੱਕ ਬਹੁਤ ਵੱਡਾ ਮੈਸੇਜ ਗਿਆ ਵੀ ਬੁਲਟ ਨਹੀਂ, ਬੈਲਟ ਹੀ ਪ੍ਰਵੇਲ ਕਰੇਗਾ। amritpal ਹੋਣਾਂ ਨੇ ਬਹੁਤ ਪਿੱਛੇ ਜਿਹੇ ਕੁਝ ਇਹੋ ਜਿਹੀਆਂ ਸਟੇਟਮੈਂਟ ਦਿੱਤੀਆਂ, ਇਹੋ ਜਿਹੀਆਂ ਗਤੀਵਿਧੀਆਂ ਕੀਤੀਆਂ ਜਿਨ੍ਹਾਂ ਕਰਕੇ ਉਹਨਾਂ 'ਤੇ ਪਰਚਾ ਹੋਇਆ, NSA ਲੱਗੀ, ਡਿਬਰੂਗੜ੍ਹ ਉਹਨਾਂ ਨੂੰ ਭੇਜਣਾ ਪਿਆ। ਪਰ ਦੇਰ ਆਏ ਦਰੁਸਤ ਆਏ, ਉਹਨਾਂ ਨੂੰ ਸਮਝ ਆ ਗਈ ਵੀ ਨਹੀਂ, ਜੇ ਮੈਂ ਕੋਈ ਆਪਦਾ ਏਜੰਡਾ ਜਾਂ ਸਿੱਖ ਏਜੰਡਾ ਜਾਂ ਸਿੱਖ ਲੈਂਡ ਦੀ ਗੱਲ ਕਰਨੀ ਆ ਤਾਂ ਵਿਦਇਨ ਫਰੇਮਵਰਕ ਆਫ ਕਨਸਟੀਟਿਊਸ਼ਨ ਕਰਨੀ ਪੈਣੀ ਆ। ਉਹਦੇ ਲਈ ਮੈਨੂੰ ਆਪਦੇ ਆਪ ਨੂੰ ਪਾਰਲੀਮੈਂਟ ਦੇ ਵਿੱਚ ਲੈ ਕੇ ਜਾ ਕੇ ਆਵਾਜ਼ ਚੁੱਕਣੀ ਪੈਣੀ ਹੈ। ਇੱਕ ਤਾਂ ਇਹਦਾ ਇਹ ਪੱਖ ਹੈ ਸਭ ਤੋਂ ਵਧੀਆ। ਦੂਜਾ ਪੱਖ ਹੈਗਾ ਵੀ ਅਕਾਲੀ ਸਿਆਸਤ 'ਤੇ ਇਹਦਾ ਅਸਰ ਪਏਗਾ। ਅਕਾਲੀ ਸਿਆਸਤ 'ਤੇ ਕਿਵੇਂ ਅਸਰ ਪਏਗਾ? ਬੜੀ ਪੰਥਕ ਸੀਟ ਆ ਖਡੂਰ ਸਾਹਿਬ।
ਬਿਲਕੁਲ।
ਜਦੋਂ amritpal ਜਾਏਗਾ ਤਾਂ ਉੱਥੋਂ ਦੇ ਜਿਹੜੀ ਸਿੱਖ ਸੋਚ ਵਾਲੇ ਬੰਦੇ ਨੇ ਉਹਨਾਂ ਨੂੰ ਸੋਚਣਾ ਪਏਗਾ ਕਿ ਕਿਹੜੀ ਸੋਚ ਨਾਲ ਉਹ ਜਾਣ, ਰੈਡੀਕਲ ਨਾਲ ਜਾਂ ਉਸ ਨਾਲ।
ਹੂੰ
ਜੇ ਤਾਂ ਉਹਨਾਂ ਨੂੰ ਲੱਗਿਆ ਵੀ amritpal ਦਾ ਏਜੰਡਾ ਜਿਹੜਾ ਹੈਗਾ ਕਨਸਟੀਟਿਊਸ਼ਨ ਦੇ ਮੁਤਾਬਿਕ ਆ, ਪੰਜਾਬ ਦੀ ਸ਼ਾਂਤੀ ਦੇ ਮੁਤਾਬਿਕ ਆ, ਤਾਂ amritpal ਦੇ ਹੱਕ ਦੇ ਵਿੱਚ ਭੁਗਤਣਗੇ।
ਹੂੰ
ਨਹੀਂ, amritpal ਨੂੰ ਰਿਜੈਕਟ ਵੀ ਕਰ ਸਕਦੇ ਨੇ।
ਹੂੰ
amritpal ਨੂੰ ਜੇ ਰਿਜੈਕਟ ਕਰਦੇ ਨੇ ਤਾਂ ਇਹ ਇੱਕ ਇਸ ਗੱਲ 'ਤੇ ਮੋਹਰ ਲਾ ਦੇਗਾ ਕਿ ਪੰਜਾਬ ਦੇ ਵਿੱਚ ਹੁਣ ਗੋਲੀ ਦੀ ਸਿਆਸਤ ਨਹੀਂ ਹੋਣੀ, ਵੋਟ ਦੀ ਸਿਆਸਤ ਹੋਣੀ ਆ।
ਹੂੰ
ਕੋਈ ਵੀ ਡਿਮਾਂਡ ਆ ਉਹਦੇ ਲਈ ਤੁਹਾਨੂੰ ਵੋਟ ਦੀ ਸਿਆਸਤ ਕਰਕੇ ਆਪਦੀ ਡਿਮਾਂਡ ਪੂਰੀ ਕਰਨੀ ਪੈਣੀ ਆ। ਇਹ ਦੂਜਾ ਪੱਖ ਆ। ਤੀਸਰਾ ਪੱਖ ਇਹ ਆ ਕਿ ਇੱਕ ਯੂਥ ਨੂੰ ਮੈਸੇਜ ਗਿਆ amritpal ਦੇ ਆਉਣ ਨਾਲ ਵੀ ਨਹੀਂ, ਹਥਿਆਰਾਂ ਨਾਲ ਕੁਛ ਨਹੀਂ ਬਣਨਾ, ਅਲਟੀਮੇਟਲੀ ਬੈਲਟ ਬਾਕਸ ਦੇ ਵਿੱਚੋਂ ਹੀ ਆਪਦੀ ਕਿਸਮਤ ਦਾ ਅਜਮਾਇਸ਼ ਕਰਨੀ ਪੈਣੀ ਆ ਅਤੇ ਆਪਦੇ ਏਜੰਡੇ ਨੂੰ ਇੰਪਲੀਮੈਂਟ ਕਰਨ ਲਈ ਬੈਲਟ ਬਾਕਸ ਦੇ ਵਿੱਚ ਉਹ ਵੋਟਾਂ ਨੇ ਆਪਦੇ ਹੱਕ ਦੇ ਵਿੱਚ ਵਧਾਉਣੀਆਂ ਪੈਣੀਆਂ, ਜਿੱਤਣਾ ਪੈਣਾ।
ਹੂੰ
ਇਹ ਬਹੁਤ ਵੱਡਾ ਮੈਸੇਜ ਹੈ ਜਿਹੜੀ ਕਿ ਸਮੇਂ ਦੀ ਲੋੜ ਸੀ।
ਬਿਲਕੁਲ। ਮੈਂ ਖਡੂਰ ਸਾਹਿਬ ਹਲਕੇ ਦੀ ਗੱਲ ਕਰਾਂ, ਇਸ ਲੋਕ ਸਭਾ ਸੀਟ ਦੀ, ਤਾਂ ਜਿਸ ਤਰ੍ਹਾਂ ਸਰ ਨੇ ਕਿਹਾ ਕਿ ਪੰਥਕ ਸੀਟ ਹੈ। 50 ਸਾਲ ਦੇ ਅਗਰ ਮੈਂ ਇਸ ਸੀਟ ਦੇ ਇਤਿਹਾਸ ਦੀ ਗੱਲ ਕਰਾਂ ਤਾਂ akali dal ਇਸ ਸੀਟ ਤੋਂ ਲਗਾਤਾਰ ਜਿੱਤਦਾ ਰਿਹਾ ਹੈ। ਸਿਰਫ 2 ਵਾਰ ਇਸ ਸੀਟ ਤੋਂ ਕਾਂਗਰਸ ਜਿੱਤੀ ਹੈ ਤੇ ਜ਼ਿਆਦਾਤਰ ਜਿਹੜੀ ਆਬਾਦੀ ਹੈ ਉਹ ਰੂਰਲ ਹੈ ਤੇ amritpal ਦਾ ਪਿੰਡ ਵੀ ਉਸੇ ਹਲਕੇ 'ਚ ਪੈਂਦਾ। ਇਸ ਲਈ ਇੱਕ ਤਾਂ ਇਹ ਰੀਜ਼ਨ ਹੈ ਕਿ amritpal Khadoor Sahib ਸੀਟ ਤੋਂ ਚੋਣ ਲੜ ਰਿਹਾ। ਦੂਜਾ, ਜਿਸ ਤਰ੍ਹਾਂ ਸਰ ਨੇ ਕਿਹਾ ਕਿ ਪੰਥਕ ਸੀਟ ਹੈ। ਹੁਣ ਜਿਹੜੀਆਂ ਪੰਥਕ ਪਾਰਟੀਆਂ ਕਹਿਲਵਾਉਂਦੀਆਂ ਨੇ, ਇੱਕ ਤਾਂ akali dal ਦੀ ਤੁਸੀਂ ਗੱਲ ਕੀਤੀ ਤੇ ਦੂਜਾ ਇਹ ਸਿਮਰਨਜੀਤ ਸਿੰਘ ਮਾਨ ਦੀ ਪੋਲਿਟਿਕਸ ਨੂੰ ਕਿਵੇਂ ਇਫੈਕਟ ਕਰੇਗਾ ਕਿ akali dal ਵੱਲੋਂ ਜਿਵੇਂ ਗੱਲ ਵੀ ਚੱਲ ਰਹੀ ਕਿ akali dal amritpal ਨੂੰ ਸਪੋਰਟ ਕਰ ਸਕਦਾ ਹੈ ਜਾਂ ਕਰੇਗਾ, ਤੇ ਇਸ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਦੇਖੋ ਜੀ, ਇਹ ਦੋ ਧਾਰੀ ਤਲਵਾਰ ਆ।
ਹੂੰ
ਜੇ akali dal amritpal ਨੂੰ ਸਪੋਰਟ ਕਰਦਾ ਤਾਂ ਸਾਰੇ ਪੰਜਾਬ ਦੇ ਵਿੱਚ ਹਿੰਦੂ ਸਮੁਦਾਇ ਦੀ ਵੋਟ ਉਹਦੇ ਪਾਸੇ ਹਟ ਜਾਏਗੀ।
ਹੂੰ
akali dal ਨੇ ਤਾਂ ਜਿਹੜਾ ਕਿਰਦਾਰ ਹੁਣ ਤਾਈਂ ਅਡਾਪਟ ਕੀਤਾ ਉਹੀ ਰੱਖਣਾ ਪੈਣਾ। akali dal ਲਈ ਬਹੁਤ ਜਾਨਲੇਵਾ ਸਾਬਤ ਹੋਏਗੀ ਜੇ amritpal ਦੀ ਸਪੋਰਟ ਕਰਦਾ, ਕਿਉਂਕਿ amritpal ਨੂੰ ਏਜੰਸੀਆਂ ਕਹਿ ਲਓ ਜਾਂ ਉਹਦੀਆਂ ਐਕਟੀਵਿਟੀਜ਼ ਕਹਿ ਲਓ, ਇੱਕ ਤਰ੍ਹਾਂ ਦਾ ਐਂਟੀ ਨੈਸ਼ਨਲ ਜਾਂ ਐਂਟੀ ਹਿੰਦੂ ਪ੍ਰੋਜੈਕਟ ਕਰ ਦਿੱਤਾ ਗਿਆ ਪਿਛਲੇ ਦਿਨਾਂ ਦੇ ਵਿੱਚ।
ਜਿੰਨਾ ਚਿਰ ਉਹ ਨਹੀਂ ਫੜਿਆ ਗਿਆ ਸੀਗਾ। ਤੇ ਹੁਣ akali dal ਨੂੰ ਬੜਾ ਸੋਚ ਸਮਝ ਕੇ ਫੈਸਲਾ ਲੈਣਾ ਪੈਣਾ। ਦੂਜਾ ਜਿਹੜਾ ਤੁਸੀਂ ਸਿਮਰਨਜੀਤ ਸਿੰਘ ਮਾਨ ਹੋਣਾ ਦੀ ਗੱਲ ਕੀਤੀ, ਸਿਮਰਨਜੀਤ ਸਿੰਘ ਮਾਨ ਹੋਣਾ ਦੀ ਮੋਨੋਪੋਲੀ ਤੋੜ ਦੇਣੀ amritpal ਨੇ, ਵੀ ਇਕੱਲਾ ਤੂੰ ਨਹੀਂ ਪੰਥਕ ਲੀਡਰ ਹੈਗਾ, ਤੂੰ ਸਿੱਖ ਰੈਡੀਕਲ ਸੈਂਟੀਮੈਂਟਸ ਨੂੰ ਰਿਪਰੈਜ਼ੈਂਟ ਨਹੀਂ ਕਰਦਾ, ਮੈਂ ਵੀ ਕਰਦਾ।
ਬਿਲਕੁਲ। ਹੂੰ ਹੂੰ
ਇੱਕ ਉਹਨੂੰ ਸਿਮਰਨਜੀਤ ਸਿੰਘ ਮਾਨ ਹੋਰਾਂ ਨੂੰ ਚੈਲੰਜ ਆ।
ਹੂੰ
ਤੀਸਰੀ ਗੱਲ, ਜਿਹੜਾ ਉਹਨਾਂ ਨੇ ਆਪਦਾ ਪਿੰਡਾ ਲੜਨ ਦੀ ਗੱਲ ਕੀਤੀ ਆ, ਮੇਨ ਮਕਸਦ ਹੀ ਇਹ ਆ ਵੀ ਉਹਨਾਂ ਨੂੰ ਇਹ ਚੀਜ਼ ਦੀ ਸਮਝ ਆ ਗਈ ਵੀ ਨਹੀਂ, ਹਥਿਆਰਾਂ ਦੇ ਬੇਸ 'ਤੇ ਕੋਈ ਲੜਾਈ ਨਹੀਂ ਜਿੱਤੀ ਜਾ ਸਕਦੀ। ਜਮਹੂਰੀਅਤ ਦੀ ਇਹ ਖਾਸੀਅਤ ਆ ਵੀ ਜਮਹੂਰੀਅਤ ਦੇ ਵਿੱਚ ਵੋਟਾਂ ਦੀ ਗਿਣਤੀ ਤੁਸੀਂ ਆਪਦੇ ਹੱਕ 'ਚ ਕਰਕੇ ਜਿੱਤ ਕੇ ਇੱਕ ਪਲੇਟਫਾਰਮ 'ਤੇ ਪਹੁੰਚ ਕੇ ਲੜਾਈ ਲੜ ਸਕਦੇ ਹੋ ਅਤੇ ਆਪਦੀਆਂ ਜਾਇਜ਼ ਮੰਗਾਂ ਵਿਦਇਨ ਕਨਸਟੀਟਿਊਸ਼ਨ ਮਨਵਾ ਸਕਦੇ ਹੋ।
ਬਿਲਕੁਲ ਸਰ, ਹੁਣ akali dal ਹੀ ਤੁਸੀਂ ਕਿਹਾ ਕਿ akali dal ਸਪੋਰਟ ਕਰਦਾ ਹੈ ਤਾਂ ਫਸੇਗਾ, akali dal ਦੇ ਜਿਹੜੇ ਸ਼ਹਿਰੀ ਵੋਟ ਹੋਣਗੇ ਉਹ ਜਿਹੜੇ ਨੇ ਉਹ ਖੁੱਸਣਗੇ। ਪਰ akali dal ਜੇ ਨਹੀਂ ਸਪੋਰਟ ਕਰਦਾ ਜਾਂ ਸਿਮਰਨਜੀਤ ਸਿੰਘ ਮਾਨ, ਪਹਿਲਾਂ ਮੈਂ akali dal ਦੀ ਗੱਲ, akali dal ਜੇ ਨਹੀਂ ਸਪੋਰਟ ਕਰਦਾ ਤੇ akali dal ਫਿਰ ਵੀ ਫਸੇਗਾ?
ਨਹੀਂ, ਬਿਲਕੁਲ ਨਹੀਂ ਫਸੇਗਾ। ਮੈਂ ਦੱਸਦਾ akali dal ਦਾ।
ਹੂੰ
1997 ਦੇ ਵਿੱਚ akali dal ਨੇ ਪੰਥਿਕ ਏਜੰਡਾ ਛੱਡ ਕੇ ਹਿੰਦੂ ਸਿੱਖ ਏਜੰਡਾ ਅਡਾਪਟ ਕੀਤਾ। akali dal ਨੇ ਉਦੋਂ ਬਾਅਦ 3 ਵਾਰੀ ਸਰਕਾਰ ਬਣਾਈ। ਪਿੱਛੇ ਜੇ akali dal ਲੀਹੋਂ ਉਤਰਿਆ ਨਾ, ਐਸ ਕਰਕੇ akali dal ਨੂੰ ਆਪਦਾ ਕਿਰਦਾਰ ਤਾਂ ਉਵੇਂ ਰੱਖਣਾ ਪਏਗਾ। akali dal ਨੂੰ ਹਰੇਕ ਸਮੁਦਾਇ ਨੂੰ ਨਾਲ ਲੈ ਕੇ ਜਿਵੇਂ ਹੁਣ ਤੁਰੇ ਨੇ, ਜਿਵੇਂ ਪੰਜਾਬ ਦੇ ਵਿੱਚ akali dal ਹੀ ਆ ਜਿਨ੍ਹਾਂ ਨੂੰ ਹਿੰਦੂਆਂ ਨੂੰ ਨੁਮਾਇੰਦਗੀ ਦਿੱਤੀ।
ਹੂੰ
ਜਨਰਲ ਸਮਾਜ 'ਚ 2 ਟਿਕਟਾਂ akali dal ਨੇ ਦਿੱਤੀਆਂ, ਕਿਸੇ ਪਾਰਟੀ ਬੀਜੇਪੀ ਨੇ ਵੀ ਨਹੀਂ ਕਿਸੇ ਹਿੰਦੂ ਨੂੰ ਦਿੱਤੀ, ਇੱਕੋ ਟਿਕਟ ਦਿੱਤੀ ਆ ਦਿਨੇਸ਼ ਸਿੰਘ ਬੰਬੂ ਨੂੰ ਗੁਰਦਾਸਪੁਰ ਤੋਂ।
ਹੂੰ ਹੂੰ
akali dal ਨੇ ਇੱਕ ਟਿਕਟ ਦਿੱਤੀ ਅੰਮ੍ਰਿਤਸਰ ਤੋਂ ਅਨਿਲ ਜੋਸ਼ੀ ਨੂੰ, ਇੱਕ ਦਿੱਤੀ ਪਟਿਆਲੇ ਤੋਂ ਐਨ ਕੇ ਸ਼ਰਮੇ ਨੂੰ।
ਅੰਮ੍ਰਿਤਸਰ ਤੋਂ। ਹੂੰ ਹੂੰ ਹੂੰ
ਐਸ ਕਰਕੇ akali dal ਤਾਂ ਹਰੇਕ ਸਮੁਦਾਇ ਨੂੰ ਨਾਲ ਲੈ ਕੇ ਚੱਲਦਾ, ਪਰ ਜੇ akali dal ਰੈਡੀਕਲ ਪੋਲੀਟਿਕਸ ਦੇ ਵਿੱਚ ਜਾਊਗਾ ਤਾਂ akali dal ਦੇ ਜਿਹੜੇ ਹੁਣ ਤਾਈਂ ਕੰਮ ਕੀਤੇ ਨੇ ਭਾਈਚਾਰਕ ਸਾਂਝ 'ਤੇ, ਹਿੰਦੂ ਸਿੱਖ ਦੀ ਯੂਨਿਟੀ 'ਤੇ, ਠੀਕ ਹੈ, ਜੋ ਵੀ ਇਹਨਾਂ ਦੀਆਂ ਕੁਰਬਾਨੀਆਂ ਕੀਤੀਆਂ, ਇਹਨਾਂ ਦੇ ਬਾਦਲ ਸਾਹਿਬ, ਵੱਡੇ ਬਾਦਲ ਸਾਹਿਬ ਲੜਦੇ ਰਹੇ ਨੇ ਇਸ ਗੱਲ ਪਿੱਛੇ, ਉਹ ਸਾਰਾ ਕੁਝ ਧੋਤਾ ਜਾਊਗਾ ਤਾਂ akali dal ਨੂੰ ਬਹੁਤ ਵੱਡਾ ਸਿਆਸੀ ਤੌਰ 'ਤੇ ਨੁਕਸਾਨ ਹੋਣਾ।
ਹੂੰ ਪਰ akali dal ਵੈਸੇ ਵੀ ਆਪਣੀ ਹੋਂਦ ਦੀ ਲੜਾਈ ਲੜਦਾ ਪਿਆ, ਹੱਥ ਪੈਰ ਮਾਰ ਰਿਹਾ ਸੀ। ਪਿੱਛੇ ਜੇ ਵੀ ਦੇਖਿਆ ਕਿ ਬਲਵੰਤ ਸਿੰਘ ਰਾਜੋਆਣਾ ਦੀ ਭੈਣ ਨੂੰ ਟਿਕਟ ਦਿੱਤੀ ਜਾਂਦੀ ਹੈ।
ਜੀ।
ਸੋ ਕੀ ਲੱਗਦਾ ਹੈ ਕਿ akali dal ਸਪੋਰਟ ਕਰ ਸਕਦਾ? ਇਹ ਤਾਂ ਅਸੀਂ ਡਿਸਕਸ ਕੀਤਾ ਕਿ ਜੇ ਕਰਦਾ ਹੈ ਤੇ ਜੇ ਨਹੀਂ ਕਰਦਾ, ਪਰ ਤੁਹਾਨੂੰ ਕੀ ਲੱਗਦਾ ਹੈ, ਤੁਸੀਂ ਇੰਨੇ ਕਰੀਬੀ ਹੋ, akali dal ਨੂੰ ਵੀ ਦੇਖਿਆ, ਵੱਖ-ਵੱਖ ਪਾਰਟੀਆਂ ਨੂੰ ਦੇਖਿਆ, ਕਿ ਉਹ amritpal ਨੂੰ ਸਪੋਰਟ ਕਰਨ ਲਈ ਜਾ ਸਕਦੇ ਨੇ?
ਦੇਖੋ ਜੀ, ਮੈਨੂੰ ਇਹ ਲੱਗਦਾ ਵੀ ਬਲਵੰਤ ਸਿੰਘ ਰਾਜੋਆਣਾ ਦੀ ਸਿਸਟਰ 'ਤੇ ਜਿਹੜੀ ਇਹਨਾਂ ਨੇ ਟਿਕਟ ਦੇ ਕੇ ਜੋ ਇਹਨਾਂ ਨੇ ਖਮਿਆਜਾ ਸੰਗਰੂਰ ਜਿਮਨੀ ਲੋਕ ਸਭਾ ਜਿਮਨੀ ਚੋਣ 'ਚ ਭੁਗਤਿਆ, ਮੈਨੂੰ ਨਹੀਂ ਲੱਗਦਾ ਵੀ akali dal ਨੂੰ ਦੁਬਾਰਾ ਤੋਂ ਇਹ ਸੁਸਾਈਡਲ ਸਟੈਪ ਲਏਗਾ।
ਹੂੰ ਹੂੰ
ਬੜੀ ਸਿਆਣਪ ਨਾਲ ਚੱਲੇਗਾ, ਬੜੀ ਸਿਆਣਪ ਨਾਲ ਹੀ ਚੱਲਣਾ ਪਏਗਾ, ਕਿਉਂਕਿ akali dal ਦੀ ਇਸ ਵੇਲੇ ਹੋਂਦ ਦੀ ਲੜਾਈ ਆ।
ਹੂੰ
ਇਕੱਲਿਆਂ ਸਰਵਾਈਵ ਕਰਕੇ ਆਪਦੀਆਂ ਟਰਮਸ 'ਤੇ ਗਾਂਹ ਜਾ ਕੇ ਅਲਾਇੰਸ ਕਰਨਾ akali dal ਲਈ ਬਹੁਤ ਵੱਡਾ ਸਵਾਲ ਹੈ, ਕਿਉਂਕਿ 2027 ਦੂਰ ਨਹੀਂ ਹੈਗਾ।
ਹੂੰ ਹੂੰ
ਇਸ ਦੇ ਨਤੀਜਿਆਂ ਨੇ 2027 'ਤੇ ਅਸਰ ਪਾਉਣਾ, ਇੱਕ ਜਿਹੜੇ ਪੋਲੀਟੀਕਲ ਕੰਟੂਰਸ ਨੇ ਉਹ ਡਿਫਾਈਨ ਕਰਨੇ ਨੇ 2027 ਦੇ ਕੀ ਨੇ ਪੰਜਾਬ ਦੇ ਵਿੱਚ।
ਹੂੰ ਹੂੰ ਹੂੰ
ਇਸ ਕਰਕੇ akali dal ਪੰਜਾਬ ਦੀ ਮੇਨ ਪਾਰਟੀ ਆ ਤੇ ਹੁਣ ਤਾਂ ਕਈ ਸਰਕਾਰਾਂ ਬਣਾ ਕੇ ਲੋਕਾਂ ਦੇ ਸਾਹਮਣੇ ਆਪਦੀ ਕੰਮਾਂ ਦੇ ਬੇਸ 'ਤੇ ਵੀ ਉਹ ਦੱਸ ਸਕਦੀ ਆ ਵੀ ਅਸੀਂ ਆਹ ਕੀਤੇ ਨੇ, ਆਹ ਕੀਤੇ ਨੇ।
ਹੂੰ
ਪਹਿਲਾਂ ਤਾਂ ਸਰਕਾਰਾਂ ਟੁੱਟਦੀਆਂ ਹੀ ਰਹੀਆਂ, ਹੁਣ ਇਹਨਾਂ ਨੇ ਸਰਕਾਰਾਂ ਨੇ 5-5 ਸਾਲ ਦੇ ਟਰਮ ਪੂਰੀਆਂ ਕੀਤੀਆਂ ਨੇ।
ਹੂੰ
akali dal ਇੱਕ ਇਹੋ ਜਿਹੀ ਫੋਰਸ ਆ ਜਿਹਨੂੰ ਪੰਜਾਬ ਦੇ ਵਿੱਚ ਜਿਉਣ ਲਈ ਬਹੁਤ ਤਰ੍ਹਾਂ ਦੇ ਸੈਕਰੀਫਾਈਸ ਕਰਨੇ ਹੀ ਪੈਣਗੇ।
ਸੋ ਤੁਹਾਨੂੰ ਲੱਗਦਾ akali dal ਨਹੀਂ ਜਾਏਗਾ? ਜੇ ਜਾਂਦਾ ਹੈ ਤਾਂ ਨੁਕਸਾਨ ਭੁਗਤਣਾ ਪਊਗਾ amritpal ਦੇ ਨਾਲ ਜਾ ਕੇ।
ਜੀ,
ਤੇ ਮੈਂ ਸਿਮਰਨਜੀਤ ਸਿੰਘ ਮਾਨ ਦੀ ਗੱਲ ਕਰਾਂ, ਉਹ ਇੱਥੇ ਫਸਣਗੇ ਨਹੀਂ?
ਬਿਲਕੁਲ ਫਸਣਗੇ।
ਹੂੰ
ਸਿਮਰਨਜੀਤ ਸਿੰਘ ਮਾਨ ਨੇ ਪੋਲੀਟਿਕਸ ਹੀ ਕੀਤੀ ਆ।
ਹੂੰ
ਦੇਖੋ, ਬੰਦੀ ਸਿੰਘਾਂ ਦਾ ਕੋਈ ਮਸਲਾ ਨਹੀਂ ਉਠਾਇਆ ਉਹਨੇ, ਸਿੱਖ ਪੋਲੀਟਿਕਸ ਕੀਤੀ, ਰੈਡੀਕਲ ਪੋਲੀਟਿਕਸ ਕੀਤੀ।
ਹੂੰ
ਦੱਸੋ ਸਿਮਰਨਜੀਤ ਸਿੰਘ ਮਾਨ ਨੇ ਕਿਹੜਾ ਮਸਲਾ ਕਿਹੜੇ ਵੇਲੇ ਚੁੱਕਿਆ, ਕਿਹੜਾ ਧਰਨਾ ਦੇਤਾ, ਕਿਹੜੀ ਐਜੀਟੇਸ਼ਨ ਕਰਤੀ, ਕੀ ਕਰਤਾ?
ਹੂੰ
ਕੁਛ ਕੰਸਟੀਟਿਊਸ਼ਨ ਦੀ ਜਦੋਂ ਮੈਂਬਰ ਪਾਰਲੀਮੈਂਟ ਬਣਿਆ, ਸਹੁੰ ਚੁੱਕਿਆ, ਤਾਂ ਉਹਨੇ ਇਹ ਦਰਖਾਸਤ ਲਾਈ ਵੀ ਮੈਨੂੰ ਪਾਸੇ ਜਿਹੇ ਕਰਕੇ ਚੁਕਾ ਦਿਓ।
ਹੂੰ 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 ਹੂੰ
ਹੈ ਤਾਂ ਇੰਡੀਅਨ ਕੰਸਟੀਟਿਊਸ਼ਨ ਦੀ ਸਹੁੰ ਚੁੱਕੀ ਨਾ। ਤੁਸੀਂ ਦੋਹਰਾ ਕਰੈਕਟਰ ਲੈ ਕੇ ਨਹੀਂ ਲੋਕਾਂ ਦੇ ਵਿੱਚ ਜਾ ਸਕਦੇ। ਲੋਕ ਬੜੇ ਸਿਆਣੇ। ਇੱਕ ਪਾਸੇ ਤੁਸੀਂ ਕਹਿੰਦੇ ਵੀ ਸਾਨੂੰ ਖਾਲਿਸਤਾਨ ਚਾਹੀਦਾ ਜੀ, ਸਾਨੂੰ ਆਹ ਚਾਹੀਦਾ ਜੀ, ਸਿੱਖ ਹੋਮਲੈਂਡ ਚਾਹੀਦਾ ਜੀ, ਸਾਨੂੰ ਇੰਡੀਆ ਤੋਂ ਵੱਖ ਕਰੋ।
ਹੂੰ
ਇੱਕ ਉਸੇ ਇੰਡੀਆ ਦੇ ਕੰਸਟੀਟਿਊਸ਼ਨ ਦੀ ਸਹੁੰ ਚੁੱਕਿਆ ਸੀ, ਮੈਂਬਰ ਪਾਰਲੀਮੈਂਟ ਬਣਦੇ ਹਾਂ ਤੇ ਸਾਰੀਆਂ ਸਹੂਲਤਾਂ ਦਾ ਆਨੰਦ ਮਾਣਦੇ ਹਾਂ।
ਹੂੰ
ਇਸ ਕਰਕੇ ਸਿਮਰਨਜੀਤ ਸਿੰਘ ਮਾਨ ਦੀ ਪੋਲੀਟਿਕਸ ਜਿਹੜੀ ਹੈਗੀ ਆ, ਇਹ ਗਾਹੇ ਬਗਾਹੇ ਚਮਕ ਜਾਂਦੀ ਆ, ਅਦਰਵਾਈਜ਼ ਉਹ ਡੈਸੀਮੇਟ ਹੋ ਚੁੱਕੀ ਆ।
ਦੋ ਦਹਾਕੇ ਬਾਅਦ ਚਮਕੀ।
ਹਾਂ, ਉਹ ਉਸ ਸੋਚ ਡੈਸੀਮੇਟ ਹੋ ਚੁੱਕੀ ਆ।
ਹੂੰ ਹੂੰ
ਉਹ ਤਾਂ ਚਲੋ ਸਿੱਧੂ ਮੂਸੇਵਾਲਾ ਮਰ ਗਿਆ ਉਦੋਂ, ਠੀਕ ਹੈ, ਤੇ ਹਾਂ ਕੁਛ ਇਹੋ ਜਿਹਾ ਹੋ ਗਿਆ, ਕੁਛ ਬੀਜੇਪੀ ਤੇ ਸ਼੍ਰੋਮਣੀ akali dal ਅਲੱਗ ਹੋ ਗਏ।
ਦੀਪ ਸਿੱਧੂ ਦਾ। ਹੂੰ ਹੂੰ ਹੂੰ
ਸ਼੍ਰੋਮਣੀ akali dal ਨੇ ਉਹੀ ਲਾਈਨ ਟੋ ਕਰ ਲਈ ਰੈਡੀਕਲਸ ਵਾਲੀ, ਰਾਜੋਆਣੇ ਵਾਲੀ ਭੈਣ ਨੂੰ ਟਿਕਟ ਦੇ ਕੇ, ਤੇ ਲੋਕ ਅੱਕੇ ਪਏ ਸੀ ਤੇ ਲੋਕਾਂ ਨੇ ਡਾਈਵਰਸ਼ਨ ਹੋ ਗਈ ਵੋਟ ਦੀ।
ਹੂੰ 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 amritpal ਨੇ ਚੋਣ ਲੜਨ ਦਾ ਐਲਾਨ ਕਰ ਦਿੱਤਾ, ਪਰ ਕੀ ਜਿੱਤ ਪਾਉਣਗੇ?
ਦੇਖੋ ਜੀ, ਫਿਰ ਉਹੀ ਗੱਲ ਆ ਗਈ।
ਹੂੰ
amritpal ਇੱਕ ਪਾਰਟਿਕੂਲਰ ਸੋਚ ਨੂੰ ਰਿਪਰੈਜ਼ੈਂਟ ਕਰਦਾ,
ਹੂੰ
ਉਹ ਪੈਨ ਪੰਜਾਬ ਜਾਂ ਪੈਨ ਇੰਡੀਆ ਸੋਚ ਨਹੀਂ ਹੈਗੀ, ਪੈਨ ਕਮਿਊਨਿਟੀ ਸੋਚ ਨਹੀਂ ਹੈਗੀ ਉਹਦੀ।
ਹੂੰ ਪਰ ਖਡੂਰ ਸਾਹਿਬ ਜਿਵੇਂ ਅਸੀਂ ਗੱਲ ਕੀਤੀ ਕਿ 50 ਸਾਲ 'ਚ ਦੋ ਵਾਰ ਕਾਂਗਰਸ ਜਿੱਤੀ ਹੈ, 2019 ਤੇ ਸ਼ਾਇਦ 1992, ਤੇ ਇਸ ਤੋਂ ਇਲਾਵਾ ਨਹੀਂ ਜਿੱਤੀ ਕਦੇ ਵੀ ਕਾਂਗਰਸ।
ਜੀ।
akali dal ਪੰਥਕ ਸੀਟ ਜ਼ਿਆਦਾ ਉੱਥੇ, ਰੂਰਲ ਵੋਟਰਸ ਨੇ, ਤੇ ਕੋਈ ਪ੍ਰਭਾਵ ਪੈ ਸਕਦਾ ਹੈ amritpal ਦਾ?
ਦੇਖੋ ਅਰਸ਼ਦੀਪ ਜੀ, ਮੈਂ ਤੁਹਾਨੂੰ ਇੱਕ ਗੱਲ ਦੱਸਦਾ ਵੀ ਪੰਜਾਬ ਦੇ ਲੋਕਾਂ ਨੇ ਬਹੁਤ ਸਫ਼ਰ ਕੀਤਾ।
ਹੂੰ
ਤੁਹਾਡੀ ਉਮਰ ਬਹੁਤ ਛੋਟੀ ਆ। ਮੈਂ ਆਪਰੇਸ਼ਨ ਬਲੂ ਸਟਾਰ ਵੀ ਵੇਖਿਆ।
ਹੂੰ ਹੂੰ
ਮੈਂ ਪਹਿਲਾ ਬੰਦਾ ਸੀ ਜਦੋਂ ਦਰਬਾਰ ਸਾਹਿਬ ਖੋਲ੍ਹਿਆ ਸੀ, ਆਮ ਦਰਸ਼ਨ ਲਈ ਮੈਂ ਗਿਆ ਸੀ।
ਹੂੰ
ਲੋਕਾਂ ਨੇ ਬੜਾ ਸੰਤਾਪ ਭੋਗ ਲਿਆ। ਲੋਕ ਉਹ ਪੋਲਿਟਿਕਸ ਨੂੰ ਸਬਸਕ੍ਰਾਈਬ ਹੀ ਨਹੀਂ ਕਰਨਗੇ ਜਿਹੜੀ ਪੋਲਿਟਿਕਸ ਲੋਕ ਬਲੱਡ ਸ਼ੈਡ ਪਿੱਛੇ ਜਾਂਦੀ ਆ। ਖਡੂਰ ਸਾਹਿਬ ਦਾ ਵੋਟਰ ਵੀ ਪੰਜਾਬ ਦਾ ਵੋਟਰ ਹੀ ਆ, ਪੰਜਾਬ ਦਾ ਹਿੱਸਾ ਸਿਆਣਾ, ਠੀਕ ਹੈ।
ਹੂੰ ਹੂੰ
ਥੋੜ੍ਹਾ ਮੋਟਾ ਸੈਂਟੀਮੈਂਟਲ ਹੋ ਜਾਣਗੇ, ਥੋੜ੍ਹੇ ਮੋਟੇ ਭਾਵਨਾ ਦੇ ਵਹਾਅ 'ਚ ਬਹਿ ਜਾਣਗੇ, ਪਰ by and large they will go for peace, ਠੀਕ ਹੈ।
ਹੂੰ ਹੂੰ
ਉਹ ਪੀਸ ਨੂੰ ਚੁਣਨਗੇ। ਇਹ ਨਹੀਂ ਵੀ ਇੱਕ ਬੰਦਾ ਹਥਿਆਰਾਂ ਨੂੰ ਪ੍ਰਮੋਟ ਕਰਦਾ, ਲੜਾਈ ਨੂੰ ਪ੍ਰਮੋਟ ਕਰਦਾ, ਫਲਾਨਾ।
ਹੂੰ
ਕਿਹੜੀ ਮਾਂ ਆਪਦਾ ਜਵਾਨ ਪੁੱਤ ਮਰਵਾਉਣਾ ਚਾਹੁੰਦੀ ਆ?
ਹੂੰ ਹੂੰ ਹੂੰ
ਇਸ ਕਰਕੇ ਪੰਜਾਬ ਬੜਾ ਸੰਤਾਪ ਭੋਗ ਚੁੱਕਿਆ। ਮੈਨੂੰ ਜੋ ਲੱਗਦਾ, ਜੋ ਮੇਰੀ ਸਮਝ ਕਹਿੰਦੀ ਆ, ਪੰਜਾਬ ਇਹੋ ਜਿਹੀ ਪੋਲਿਟਿਕਸ ਮਗਰ ਨਹੀਂ ਜਾਊਗਾ ਜਿਹੜਾ ਬਲੱਡ ਸ਼ੈੱਡ ਪਿੱਛੇ ਲੋਕਾਂ ਨੂੰ ਪ੍ਰੇਰਿਤ ਕਰੂਗਾ।
ਬਿਲਕੁਲ। amritpal ਦੇ ਚੋਣ ਲੜਨ ਦੀ ਪਿੱਛੇ ਸੋਚ ਕੀ ਤੁਸੀਂ ਵੇਖਦੇ ਹੋ? ਕਿ ਜਿਹੜੇ ਉਹਦੇ ਬਾਹਰ ਸਮਰਥਕ ਨੇ, ਜਿਹੜੇ ਅਜੇ ਵੀ ਸੋਸ਼ਲ ਮੀਡੀਆ ਤੇ amritpal ਦੀ ਗੱਲ ਕਰਦੇ ਨੇ, ਜਾਂ ਹੋਰ ਕਿਤੇ ਵੀ ਤੁਸੀਂ ਕਈ ਲੋਕ ਜਿਹੜੇ ਨੇ ਅਜੇ ਵੀ amritpal ਦੇ ਸਮਰਥਕ ਨੇ ਜੋ ਗੱਲ ਕਰਦੇ ਨੇ, ਕਿ ਉਹਨਾਂ ਸਮਰਥਕਾਂ 'ਚ ਇੱਕ ਜੋਸ਼ ਭਰਨ ਦੇ ਲਈ amritpal ਨੇ ਇਹ ਐਲਾਨ ਕੀਤਾ?
ਇੱਕ ਤਾਂ ਆਈਸੋਲੇਸ਼ਨ ਹੋ ਜਾਣੀ ਆ, ਇੱਕ ਜਿਹੜੀ ਇਹ ਐਸ ਰੈਡੀਕਲ ਸਿੱਖ ਦੀ ਵੋਟ ਕੰਸੋਲੀਡੇਟ ਕਰ ਲੈਣੀ ਹੈ।
ਹੂੰ ਹੂੰ
ਦੂਜਾ, amritpal ਹੋਰਾਂ ਨੂੰ ਇਹਨਾਂ ਨੂੰ ਸਮਝ ਆ ਗਿਆ ਵੀ ਨਹੀਂ, ਜੇ ਤੁਸੀਂ ਕੋਈ ਵੀ ਏਜੰਡਾ ਆਪਦਾ ਚਲਾਉਣਾ, ਕੋਈ ਵੀ ਤੁਹਾਡੀ ਡਿਮਾਂਡ ਆ, ਤਾਂ ਉਹਦੇ ਲਈ ਤੁਹਾਨੂੰ ਬੈਲਟ ਦਾ ਸਹਾਰਾ ਲੈਣਾ ਪੈਣਾ।
ਹੂੰ
ਬੁਲਟ, ਹਥਿਆਰ, ਫਲਾਨਾ ਠਾਣਾ ਘੇਰ ਕੇ, ਵਹੀਰਾਂ ਘੱਤ ਕੇ ਉਹਦਾ ਕੋਈ ਫਾਇਦਾ ਨਹੀਂ। ਪੰਜਾਬ ਦਾ ਨੁਕਸਾਨ ਹੋ ਚੁੱਕਿਆ। amritpal ਨੂੰ ਉਹਦਾ ਸਪੋਰਟ ਬੇਸ ਹੀ ਨਹੀਂ ਸੀ ਬਣ ਸਕਿਆ। ਕਿੰਨਾ ਕੁ ਬਣਿਆ ਤੁਸੀਂ ਵੇਖ ਲਓ, ਕਿੱਥੇ ਨੇ ਅੱਜ amritpal ਦੇ ਬੰਦੇ।
ਹੂੰ
ਇਸ ਕਰਕੇ ਉਹਦੀ ਸੋਚ ਇਹੀ ਆ ਵੀ ਮੈਂ ਆਹ ਤਰੀਕਾ ਅਡੋਪਟ ਕਰਾਂ, ਸ਼ਾਇਦ ਜੇ ਮੈਂ ਕਿਤੇ ਇਲੈਕਟ ਹੋ ਜਾਂਦਾ ਤਾਂ ਮੈਂ ਇੱਕ ਆਪਦੀ ਇਹ ਨਵੀਂ ਆਈਡੀਓਲੋਜੀ ਲੈ ਕੇ ਵੀ ਸਿੱਖ ਹੋਮਲੈਂਡ ਚਾਹੀਦੀ ਹੈ ਜੀ ਸਾਨੂੰ, ਫਲਾਨਾ ਚਾਹੀਦਾ, ਮੈਂ ਉਸ ਕਰਕੇ ਉਸ ਪੋਲੀਟਿਕਸ ਨੂੰ ਅਗਾਂਹ ਪ੍ਰੋਪੋਗੇਟ ਕਰਾਂ, ਕਿਉਂਕਿ ਇਸ ਵੇਲੇ ਉਹ ਪੋਲੀਟਿਕਸ ਨੂੰ ਫਰਦਰ ਉਹ ਵੀ ਕਦੇ ਕਦੇ ਮੌਕੇ 'ਤੇ ਮਿਸਟਰ ਸਿਮਰਨਜੀਤ ਸਿੰਘ ਮਾਨ ਕਰਦੇ ਨੇ, ਹੋਰ ਕੋਈ ਬੰਦਾ ਨਹੀਂ ਕਰਦਾ।
ਹੂੰ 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 ਬਿਲਕੁਲ, ਸਿਮਰਨਜੀਤ ਸਿੰਘ ਮਾਨ ਤੋਂ ਬਾਅਦ amritpal ਹੀ ਨੇ ਜੋ ਇਸ ਤਰ੍ਹਾਂ ਦੀ ਸੋਚ ਲੈ ਕੇ ਪੰਜਾਬ 'ਚ ਆਏ ਤੇ ਹੁਣ ਚੋਣ ਲੜਨ ਦਾ ਐਲਾਨ ਕੀਤਾ ਹੈ।
ਸੈਕਿੰਡ ਬੰਦਾ ਇਹ ਹੋਊਗਾ। ਹਾਂ ਹਾਂ ਹਾਂ
amritpal ਨਹੀਂ ਜਿੱਤਦੇ ਤਾਂ ਵੋਟ ਤਾਂ ਖਰਾਬ ਹੋਊਗੀ ਤੇ ਕਿਹਨੂੰ ਨੁਕਸਾਨ ਹੋਊਗਾ?
ਜੀ। ਨੁਕਸਾਨ ਦੇਖੋ ਨਾ ਜੀ, ਜੇ ਤੁਸੀਂ ਕਹੀਏ ਤਾਂ ਉਹਦਾ 'ਚ akali dal ਨੂੰ ਜ਼ਿਆਦਾ ਨੁਕਸਾਨ ਹੋ ਸਕਦਾ, ਪਰ ਫਿਰ ਮੈਂ ਉੱਥੇ ਆਉਣਾ, akali dal ਨੂੰ ਉਹ ਨੁਕਸਾਨ ਇੰਨਾ ਨੁਕਸਾਨ ਨਹੀਂ ਦੇਗਾ।
ਹੂੰ ਹੂੰ ਹੂੰ
ਜੇ ਕਿਤੇ akali dal ਨੇ ਸਮਰਥਨ ਦੇਤਾ ਤਾਂ akali dal ਨੂੰ ਇਹਦਾ ਨੁਕਸਾਨ 2027 ਦੇ ਵਿੱਚ ਵੀ ਹੋਣਾ।
ਹੂੰ ਹੂੰ ਹੂੰ
ਲੋਕਾਂ ਦੀ ਮੈਮਰੀ ਇੰਨੀ ਸ਼ਾਰਟ ਨਹੀਂ ਹੈਗੀ।
ਹੂੰ
akali dal ਨੇ ਬਹੁਤ ਗਲਤੀਆਂ ਕੀਤੀਆਂ ਸੀ ਤਾਂ akali dal ਨੂੰ ਇਹਦਾ ਖਮਿਆਜਾ ਵੀ ਭੁਗਤਣਾ ਪਿਆ।
ਹੂੰ
ਹੁਣ ਨਹੀਂ ਮੈਨੂੰ ਲੱਗਦਾ ਵੀ Akali Dal without any reason, without taking care of any we imminent danger to their politics, ਉਹ ਇੱਕਦਮ ਅਨਾਉਂਸ ਕਰ ਦੇਣਗੇ।
ਹੂੰ ਹੂੰ ਹੂੰ
ਬਹੁਤ ਵੱਡਾ ਡਿਸੀਜਨ ਹੋਏਗਾ ਤੇ ਬਹੁਤ ਵੱਡੇ ਦੇ ਨਤੀਜੇ ਹੋਣਗੇ।
ਹੂੰ
ਇਸ ਕਰਕੇ ਜਿਹੜੀ ਵੋਟ ਟੁੱਟੇਗੀ ਮਾੜੀ ਮੋਟੀ, ਉਹ akali dal ਦੀ ਟੁੱਟੇਗੀ।
ਹੂੰ ਜੇਲ੍ਹ ਚੋਂ ਚੋਣ ਲੜ ਰਹੇ ਨੇ amritpal, ਤੇ ਇਸ ਤੋਂ ਪਹਿਲਾਂ ਸਿਮਰਨਜੀਤ ਸਿੰਘ ਮਾਨ ਵੀ ਜੇਲ੍ਹ ਚੋਂ ਚੋਣ ਲੜ ਚੁੱਕੇ ਨੇ ਤੇ ਵੱਡੇ ਫਰਕ ਦੇ ਨਾਲ ਉਹ ਜਿੱਤੇ।
ਲੜੇ, ਜਿੱਤੇ ਵੀ ਸੀਗੇ, ਰਿਕਾਰਡ ਮਾਰਜਨ ਸੀ ਮੇਰਾ ਖਿਆਲ ਸ਼ਾਇਦ।
ਤੁਸੀਂ ਉਹ ਰਿਕਾਰਡ ਮਾਰਜਨ ਸੀ ਤੇ ਤੁਸੀਂ ਤਾਂ ਉਹ ਵਿਟਨੈਸ ਵੀ ਕੀਤਾ, ਤੁਸੀਂ ਉਹ ਕਵਰ ਵੀ ਕੀਤਾ ਹੋਏਗਾ, ਤੁਸੀਂ ਉਹ ਹਾਲਾਤ ਵੀ ਦੇਖੇ।
ਜੀ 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 ਜੀ।
ਸੋ ਕੀ ਫਰਕ ਹੈ ਉਹਨਾਂ ਹਾਲਾਤਾਂ 'ਚ ਤੇ ਅੱਜ ਦੇ ਹਾਲਾਤਾਂ 'ਚ, ਤੇ ਨਾਲੇ ਜੇਲ੍ਹ 'ਚੋਂ ਚੋਣ ਲੜਨਾ ਕਿੰਨੀ ਵੱਡੀ ਚੁਣੌਤੀ?
ਦੇਖੋ, ਜੇਲ੍ਹ 'ਚ ਚੋਣ ਲੜਨਾ ਬਹੁਤ ਵੱਡੀ ਚੁਣੌਤੀ ਹੈ, ਤੁਹਾਡੀ ਕਨੈਕਟੀਵਿਟੀ ਨਹੀਂ ਬਣਦੀ।
ਹੂੰ ਹੂੰ
ਫਿਰ ਵੀ ਚਲੋ ਤੁਸੀਂ ਉਹ ਸੈਂਟੀਮੈਂਟ ਜਨਰੇਟ ਕਰਨ ਦੀ ਕੋਸ਼ਿਸ਼ ਕਰਦੇ ਹੋ ਵੀ ਯਾਰ ਜਿਵੇਂ ਮਿਸਟਰ ਮਾਨ ਨੂੰ ਵੋਟਾਂ ਪੈ ਗਈਆਂ ਸੀ, ਐਕਟੀ ਉਹ ਸੈਂਟੀਮੈਂਟ ਵੀ ਜਨਰੇਟ ਨਹੀਂ ਹੋਣਾ।
ਹੂੰ ਹੂੰ
It will be a toughest fight for him.
ਹੂੰ
ਠੀਕ ਹੈ, ਉਹ ਨਹੀਂ ਵੀ ਆਪਾਂ ਕਹੀਏ ਵੀ ਈਜ਼ੀ ਹੈ ਸਾਰੀ ਚੀਜ਼, ਠੀਕ ਹੈ ਨਾ।
ਹਾਂ ਹੂੰ
ਇਸ ਕਰਕੇ ਉਹਨਾਂ ਨੂੰ ਬਹੁਤ ਵੱਡਾ ਭੁਲੇਖਾ।
ਹੂੰ
ਦੂਜੀ ਗੱਲ, amritpal ਹੋਣਾਂ ਨੂੰ ਇਹ ਗੱਲ ਵੀ ਪਤਾ ਹੋਣੀ ਚਾਹੀਦੀ ਹੈ ਵੀ ਮਿਸਟਰ ਮਾਨ ਵੀ ਮੰਦਰਾਂ 'ਚ ਜਾ ਕੇ ਵੋਟਾਂ ਮੰਗਦੇ ਸੀਗੇ।
ਹੂੰ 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 ਹੂੰ
ਜਦੋਂ ਜੇਲ੍ਹ ਤੋਂ ਬਾਹਰ ਆ ਕੇ ਆਫ ਫਿਜ਼ੀਕਲੀ ਇਲੈਕਸ਼ਨ ਲੜੇ ਤਾਂ ਮੰਦਰਾਂ 'ਚ ਜਾ ਕੇ ਮੱਥੇ ਵੀ ਟੇਕੇ ਨੇ ਉਹਨਾਂ ਤੇ, ਟਿੱਕੇ ਵੀ ਲਵਾਏ ਨੇ, ਠੀਕ ਹੈ ਨਾ।
ਹੂੰ ਹੂੰ
ਇਸ ਕਰਕੇ ਇਹ ਚੀਜ਼ ਸਾਰਿਆਂ ਨੂੰ ਪਤਾ ਲੱਗ ਚੁੱਕੀ ਵੀ ਕੋਈ ਵੀ ਪੋਲੀਟਿਕਸ ਕਿਸੇ ਵੀ ਸਮੁਦਾਇ ਨੂੰ ਛੱਡ ਕੇ ਨਹੀਂ ਹੋ ਸਕਦੀ, ਹਰੇਕ ਸਮੁਦਾਇ ਨੂੰ ਨਾਲ ਲੈ ਕੇ ਚੱਲਣਾ ਪੈਣਾ as far as Punjab is concerned.
ਹੂੰ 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 ਹੂੰ
ਤੇ ਇਸ ਕਰਕੇ ਉਹਨਾਂ ਨੂੰ ਟਫ ਮੁਕਾਬਲਾ ਹੋਊਗਾ, ਈਜ਼ੀ ਨਹੀਂ ਹੈਗਾ।
ਹੂੰ। ਕੋਈ ਮੇਰੀ ਗੱਲ, ਕੋਈ ਸਵਾਲ ਕੁਝ ਰਹਿ ਗਿਆ ਹੋਵੇ ਜਾਂ ਤੁਸੀਂ ਇਹਦੇ ਵਿੱਚ ਕੋਈ ਡਿਸਕਸ਼ਨ 'ਚ ਕੁਝ ਐਡ ਕਰਨਾ ਚਾਹੁੰਦੇ ਹੋਵੋ?
ਨਹੀਂ, ਦੇਖੋ, ਸਭ ਤੋਂ ਵੱਡੀ ਬਿਊਟੀਫੁਲ ਗੱਲ ਆ ਵੀ ਉਹਨਾਂ ਨੇ ਫੈਸਲਾ ਲਿਆ ਵੀ ਮੈਂ ਇਲੈਕਸ਼ਨ ਲੜੂੰਗਾ।
ਹੂੰ
ਇਲੈਕਸ਼ਨ ਲੜੂੰਗਾ, it means he believes in Indian constitution.
ਹੂੰ ਹੂੰ ਹੂੰ
ਠੀਕ ਹੈ, ਆਪਦੀ ਉਹਦੀ ਤਾਂ ਸਾਰੀ ਆਈਡੀਓਲੋਜੀ ਪਹਿਲੇ ਹੀ ਖਤਮ ਹੋ ਗਈ ਵੀ ਹਾਂ ਮੈਂ ਯਾਰ ਕੰਸਟੀਟਿਊਸ਼ਨ ਦੇ ਹੇਠਾਂ ਇਲੈਕਸ਼ਨ ਲੜੂੰਗਾ, ਤਾਂ ਉਹਨੂੰ ਮੰਨਣਾ ਹੀ ਪੈਣਾ, ਸਹੁੰ ਵੀ ਚੱਕਣੀ ਪੈਣੀ ਹੈ, ਸ਼ਪਥ ਪੱਤਰ ਵੀ ਦੇਣਾ ਪੈਣਾ, ਫਿਰ ਜੇ ਜਿੱਤਦਾ ਤਾਂ ਪਾਰਲੀਮੈਂਟ 'ਚ ਵੀ ਜਾ ਕੇ ਇੰਡੀਅਨ ਕੰਸਟੀਟਿਊਸ਼ਨ ਦੀ ਸਹੁੰ ਚੁੱਕਣੀ ਪੈਣੀ ਹੈ।
ਬਿਲਕੁਲ। ਵੀ ਸੌਂ ਚੁੱਕਣੀ ਪੈਣੀ।
ਇਸ ਕਰਕੇ ਜਿਹੜੇ ਬੰਦਿਆਂ ਨੂੰ ਹੁਣ ਤਾਈਂ ਗੁੰਮਰਾਹ ਦੀ ਪੋਲੀਟਿਕਸ ਦੇ ਵਿੱਚ ਪਾਇਆ ਜਾ ਰਿਹਾ ਸੀਗਾ amritpal ਵੱਲੋਂ ਜਾਂ ਉਹਦੇ ਸਮਰਥਕਾਂ ਵੱਲੋਂ ਜਾਂ ਉਹਦੀਆਂ ਐਕਟੀਵਿਟੀਜ਼ ਵੱਲੋਂ, ਉਹ ਲੋਕਾਂ ਨੂੰ ਦੁਬਾਰਾ ਤੋਂ ਸੋਚਣਾ ਪਏਗਾ ਕਿ amritpal ਹੈ ਕੀ ਅਸਲ ਮੇਂ।
ਹੂੰ ਹੂੰ ਹੂੰ
ਇਹ ਚੀਜ਼ ਉਹਨੂੰ ਸੋਚਣੀ ਪਏਗੀ ਉਹਨਾਂ ਨੂੰ।
ਹੂੰ ਬਿਲਕੁਲ। ਬਹੁਤ ਬਹੁਤ ਧੰਨਵਾਦ ਚੰਦਰ ਪ੍ਰਕਾਸ਼ ਜੀ ਗੱਲਬਾਤ ਕਰਨ ਲਈ, ਇਸ ਚਰਚਾ ਦੇ ਲਈ। ਸੋ amritpal Singh ਫਿਲਹਾਲ ਡਿਬਰੂਗੜ੍ਹ ਜੇਲ੍ਹ 'ਚ ਬੰਦ ਹੈ, NSA ਉਸ ਤੇ ਲੱਗਾ ਹੈ ਤੇ ਅੰਮ੍ਰਿਤਸਰ ਜ਼ਿਲ੍ਹੇ ਦੇ ਜੱਲੂਪੁਰ ਖੇੜਾ ਪਿੰਡ ਨਾਲ ਉਹ ਸੰਬੰਧਿਤ ਹੈ ਤੇ ਇਹ ਜਿਹੜਾ ਪਿੰਡ ਹੈ ਇਹ ਖਡੂਰ ਸਾਹਿਬ ਲੋਕ ਸਭਾ ਹਲਕੇ 'ਚ ਆਉਂਦਾ ਹੈ ਤੇ ਉੱਥੋਂ ਉਮੀਦਵਾਰ ਬਣੇ ਨੇ। ਇੱਕ ਇਸ ਐਲਾਨ ਨੇ ਹਲਚਲ ਜ਼ਰੂਰ ਪੈਦਾ ਕਰ ਦਿੱਤੀ ਹੈ। ਬਾਕੀ ਦੇਖਦੇ ਹਾਂ ਮਾਹੌਲ ਹੋਰ ਕੀ ਕਹਿੰਦਾ ਹੈ ਤੇ ਕੀ ਇਸ ਦੇ ਹੋਰ ਮਾਇਨੇ ਨਿਕਲਣਗੇ ਤੇ ਕਿਸ ਤਰ੍ਹਾਂ ਦੀ ਇਹ ਚੋਣ ਰਹਿੰਦੀ ਹੈ। ਬਾਕੀ ਤੁਸੀਂ ਕੀ ਕੁਝ ਕਹਿਣਾ ਚਾਹੋਗੇ, ਕਮੈਂਟ ਕਰਕੇ ਜ਼ਰੂਰ ਦੱਸੋ। ਕੈਮਰਾ ਪਰਸਨ ਕੋਇਲ ਦੇ ਨਾਲ ਮੈਂ ਅਰਸ਼ਦੀਪ ਕੌਰ, Punjab Tak.